ਆਹ ਦੇਖੋ ਜੀ, ਪਬਲਿਕ ਪਲੇਸਮੈਂਟ ਹੈ ਇਹ। ਇੱਥੇ ਪਾਰਕ ਹੈ, ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਸਾਰੇ ਆਉਂਦੇ ਆ। ਅੱਜ ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ। ਅੱਜ ਸਾਡੀ ਦੁਨੀਆ ਰੋ ਰਹੀ ਹੈ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਵਿੱਚ। ਆਹ ਦੇਖੋ, ਜ਼ੇਵੀਅਰ ਸਕੂਲ ਵਾਲੇ ਪਬਲਿਕ ਪਲੇਸਮੈਂਟ ਦੇ ਉੱਤੇ ਆਹ ਕੰਮ ਕਰ ਰਹੇ ਆ, ਇੱਥੇ ਇਹ ਖੁਸ਼ੀ ਮਨਾ ਰਹੇ ਆ। ਅੱਜ ਸਾਡੇ ਬੈਨਾਂ ਦਾ ਬੈਨ ਪਾਉਣ ਦੇ ਦਿਨ ਹੈ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ। ਇੱਥੇ ਕੱਲ੍ਹ ਨੂੰ ਹੋਰ ਧਰਮਾਂ ਵਾਲੇ ਆ ਕੇ ਕਰਨਗੇ। ਇਹਨਾਂ ਕੋਲੇ ਆਪਦੇ ਸਕੂਲ ਹੈ, ਇਹ ਆਪਦੇ ਸਕੂਲ 'ਚ ਜੋ ਕੁਝ ਮਰਜ਼ੀ ਕਰਨ, ਇਹ ਸਕੂਲ 'ਚ ਕਰ ਸਕਦੇ ਆ। ਪਰ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਕਿ ਇਹ ਇੱਥੇ ਪਬਲਿਕ ਪਲੇਸਮੈਂਟ ਦੇ ਉੱਤੇ ਇਹ ਜਿਹੜੇ ਸੈਂਟ ਜ਼ੇਵੀਅਰ ਸਕੂਲ ਵੱਲੋਂ ਜਿਹੜਾ ਇੱਥੇ ਇਹ ਕਰ ਰਹੇ ਹੈ, ਇਹ ਬਹੁਤ ਗਲਤ ਹੈ। ਅੱਜ ਸਾਡੇ ਸ਼ਹੀਦੀ ਦਿਹਾੜੇ ਸ਼ੁਰੂ ਹੋ ਚੁੱਕੇ ਆ ਸਾਹਿਬਜ਼ਾਦਿਆਂ ਦੇ, ਥਾਂ ਥਾਂ ਗੁਰੂ ਘਰਾਂ ਦੇ ਵਿੱਚ ਸੋਗ ਦੇ ਦਿਨ ਮਨਾਏ ਜਾ ਰਹੇ ਹੈ। ਅੱਜ ਅਕਾਲ ਤਖਤ ਦੇ ਜਥੇਦਾਰ ਵੱਲੋਂ ਚਮਕੌਰ ਸਾਹਿਬ ਵਿਖੇ ਮਨਾਏ ਜਾ ਰਹੇ ਹੈ। ਅੱਜ ਇਹ ਇੱਥੇ ਦੇਖੋ ਕਿੱਡੀ ਦੁੱਖ ਦੀ ਗੱਲ ਹੈ ਕਿ ਇੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਡਰਾਮੇ ਕੀਤੇ ਜਾ ਰਹੇ ਹੈ। ਆਹ ਪੰਜਾਬ ਦੀ ਧਰਤੀ ਹੈ। ਆਹ ਦੇਖੋ ਕਿੱਡੇ ਦੁੱਖ ਦੀ ਗੱਲ ਹੈ ਕਿ ਇਹ ਪਬਲਿਕ ਪਲੇਸ ਹੈ, ਪਬਲਿਕ ਪਲੇਸ ਦੇ ਵਿੱਚ ਕੋਈ ਵੀ ਧਾਰਮਿਕ ਪ੍ਰੋਗਰਾਮ ਨਹੀਂ ਕਰ ਸਕਦੇ। ਇਹ ਪਬਲਿਕ ਪਲੇਸ ਹੈ, ਇਹ ਜਿਹੜਾ ਇਹਨਾਂ ਨੇ ਕਰਨਾ ਹੈ, ਇਹ ਆਪਦਾ ਪ੍ਰੋਗਰਾਮ ਜਾ ਕੇ ਆਪਦੇ ਸਕੂਲ 'ਚ ਕਰ ਸਕਦੇ ਆ, ਕਿਸੇ ਦੇ ਘਰੇ ਕਰ ਸਕਦੇ ਆ, ਕੋਈ ਰੋਕ ਨਹੀਂ। ਪਰ ਇਹ ਪਬਲਿਕ ਪਲੇਸ ਦੇ ਉੱਤੇ ਕਰਨ, ਐਦੂੰ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਕਿ ਅੱਜ ਸਰਕਾਰਾਂ ਸਾਡੀਆਂ ਕਿੱਥੇ ਆ, ਕਿੱਥੇ ਪ੍ਰਸ਼ਾਸਨ ਹੈ। ਉਲਟਾ ਪ੍ਰਸ਼ਾਸਨ ਉਹਨਾਂ ਦੇ ਹੱਕ 'ਚ ਆ ਕੇ ਖੜੂਗਾ ਹਮੇਸ਼ਾ ਹੀ। ਇਹੀ ਸਾਡੇ ਪੰਜਾਬ ਦੀ ਦਸ਼ਾ ਹੈ ਤੇ ਦਿਸ਼ਾ ਹੈ ਕਿ ਪੰਜਾਬ ਦੇ ਵਿੱਚ ਕਿੱਡੇ ਦੁੱਖ ਦੀ ਗੱਲ ਹੈ ਕਿ ਅੱਜ ਸਾਡੇ ਸੋਗ ਦੇ ਦਿਨਾਂ ਦੇ ਵਿੱਚ ਇੱਥੇ ਜਸ਼ਨ ਮਨਾਏ ਜਾ ਰਹੇ ਹੈ। ਕਿੱਡੀ ਮਾੜੀ ਗੱਲ ਹੈ, ਕਿੱਡਾ ਦੁੱਖ ਦੀ ਗੱਲ ਹੈ। ਇਹ ਸਕੂਲ ਹੈ ਸੈਂਟ ਜ਼ੇਵੀਅਰ, ਬਹੁਤ ਵੱਡਾ ਸਕੂਲ ਹੈ, ਉੱਥੇ ਮਨਾਉਣਾ ਆਪਦਾ, ਪਰ ਆਹ ਪਬਲਿਕ ਪਲੇਸ ਦੇ ਵਿੱਚ ਕਿਉਂ? ਤੇ ਜੇ ਪਬਲਿਕ ਪਲੇਸ ਦੇ ਵਿੱਚ ਕੱਲ੍ਹ ਨੂੰ ਦੂਜੇ ਧਰਮਾਂ ਦੇ ਲੋਕ ਇੱਥੇ ਆ ਕੇ ਕੋਈ ਹੋਰ ਪ੍ਰੋਗਰਾਮ ਕਰਨਗੇ, ਫਿਰ ਰੌਲਾ ਖੜ੍ਹਾ ਹੋਊ। ਬੜੇ ਦੁੱਖ ਦੀ ਗੱਲ ਹੈ ਕਿ ਇਹਨਾਂ ਟੀਚਰਾਂ ਨੂੰ, ਇਹਨਾਂ ਨੂੰ, ਪ੍ਰਸ਼ਾਸਨ ਨੂੰ, ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਪਬਲਿਕ ਪਲੇਸ ਦੇ ਵਿੱਚ ਇਹ ਕੁਝ ਕਰ ਰਹੇ ਹਾਂ। ਮੈਂ ਪੰਜਾਬ ਸਰਕਾਰ ਨੂੰ ਤੁਹਾਡੇ ਜ਼ਰੀਏ ਤੇ ਪ੍ਰਸ਼ਾਸਨ ਨੂੰ ਇਹਨਾਂ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਇਹਨਾਂ ਤੇ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇਹੋ ਜਿਹੇ ਕੁਝ ਨਾ ਕਰਨ। ਇਹਨਾਂ ਦੀ ਸਕੂਲ ਦੀ ਮਾਨਤਾ ਰੱਦ ਕਰਨੀ ਚਾਹੀਦੀ ਨੇ, ਪਬਲਿਕ ਪੈਲੇਸ ਦੇ ਵਿੱਚ ਉਹ ਕੀਤਾ। ਮੈਂ ਇਹਦਾ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਵੀ ਤੇ ਮੈਂ ਡੀਸੀ ਸਾਹਿਬ ਨੂੰ ਲਿਖਤੀ ਤੌਰ ਤੇ ਮੈਂ ਹੁਣੀ ਪਾਉਣਾ ਤੇ ਇਹਦਾ ਕਮੈਂਟ ਕਰਕੇ ਦੱਸਣ ਕਿ ਇਹਨਾਂ ਨੇ ਜਿਹੜਾ ਕੁਝ ਇਹ ਕਰਿਆ, ਇਹਦੀ ਮਾਫੀ ਮੰਗਣ, ਗਲਤ ਕੰਮ ਕਰਿਆ ਇਹਨਾਂ ਨੇ।
ਇਹ ਪਬਲਿਕ ਪਲੇਸ, ਇੱਥੇ ਕੋਈ ਵੀ ਆ ਸਕਦਾ। ਮੈਂ ਹੈਰਾਨ ਆ, ਸਾਰਿਆਂ ਨੂੰ ਬੋਲਣਾ ਚਾਹੀਦਾ ਆਪਾਂ ਨੂੰ ਯਾਰ। ਪਬਲਿਕ ਪਲੇਸ ਦੇ ਵਿੱਚ ਆਪਾਂ ਕਿਉਂ ਕਰੀਏ? ਸਭ ਨੂੰ ਬੋਲਣਾ।
ਉਹ ਸਕੂਲ 'ਚ ਥਾਂ ਹੈ, ਸਾਰਾ ਕੁਝ ਹੈ, ਉੱਥੇ ਆਪ ਜੋ ਮਰਜ਼ੀ ਕਰਨਾ, ਪਬਲਿਕ ਪਲੇਸ ਤੇ ਆ ਕੇ ਕਰਨਾ ਗਲਤ ਹੈ।
ਹਾਂ, ਸਕੂਲ 'ਚ ਥਾਂ ਹੈ ਆਪਦਾ ਕਰਨ ਸੀ ਕਿ
ਦੇਖੋ, ਜਦੋਂ ਕਿ ਅੱਜ ਕੱਲ੍ਹ ਸਾਡੇ ਜਿਹੜੇ ਸ਼ਹੀਦੀ ਦਿਨਾਂ ਦੇ ਵਿੱਚ ਚੱਲ ਰਹੇ, ਉਹਨਾਂ ਦਿਨਾਂ 'ਚ ਆ ਕੇ ਕੰਮ ਕਰਨਾ ਠੀਕ ਹੈ, ਇਹ ਗੱਲ ਗਲਤ ਹੈ।
ਸਕੂਲਾਂ 'ਚ ਮਨਾਉਣ, ਕੁਛ ਕਰਨ, ਪਰ ਪਬਲਿਕ ਪਲੇਸ ਤੇ ਤੁਸੀਂ ਸੈਰ ਕਰਨ ਆਏ ਹੋ ਸਾਰੇ, ਆਪਾਂ ਆਏ ਤਾਂ ਇੱਥੇ ਉਸ ਕਰਨਾ ਹੈ, ਪਰ ਇੱਥੇ ਕੁਝ ਕਿੱਡੀ।
ਉਹ ਸਕੂਲ 'ਚ ਜਾ ਕੇ ਆਪਦਾ ਕ੍ਰਿਸਮਸ ਦਾ ਜੋ ਮਰਜ਼ੀ ਕਰੋ, ਪਰ ਇੱਥੇ ਆ ਕੇ ਕਰਨਾ ਗਲਤ ਹੈ। ਦੇਖੋ, ਕਾਮਨ ਥਾਂ ਦੇ ਉੱਤੇ ਆ ਕੇ ਕੋਈ ਬੰਦਾ ਖੁਸ਼ ਹੈ, ਕਿਸੇ ਤੋਂ ਗਮ ਹੈ, ਕਿਸੇ ਤੋਂ ਖੁਸ਼ੀ ਹੈ, ਆਪਦਾ ਜਿੱਥੇ ਘਰੇ ਜਾ ਕੇ ਮਰਜ਼ੀ ਕਰੋ, ਆਪਦਾ ਸਕੂਲ 'ਚ ਕਰੋ।
ਹਾਂ, ਉੱਥੇ ਸ਼ਾਂਤੀ ਲੈਣ ਆਉਂਦਾ। ਇੱਥੇ ਇਹਨਾਂ ਨੇ ਡੈਕ ਲਾ ਰੱਖਿਆ। ਕੋਈ ਬਜ਼ੁਰਗ ਹੈ, ਸੈਰ ਕਰਨ ਆਉਂਦਾ, ਕੋਈ ਕੁਛ ਆਉਂਦਾ, ਕੋਈ ਘਰੋਂ ਵਿਚਾਰਾ ਟੈਨਸ਼ਨ ਦਾ ਮਾਰਾ ਆਉਂਦਾ। ਇੱਥੇ ਇਹਨਾਂ ਨੇ DJ ਲਾ ਕੇ ਵੱਡਾ ਖੁਸ਼ੀ ਦੇ ਪ੍ਰੋਗਰਾਮ ਰੱਖੇ। ਕਿੱਡੀ ਮੜੀ ਆ, ਕੋਈ ਹਾਰਟ ਦਾ ਪੇਸ਼ੈਂਟ ਆ, ਕੋਈ ਕੁਛ ਆ, ਦੇਖ ਲਓ। ਇਹ ਥੋੜੀ ਗੱਲ ਇੱਥੇ ਸਾਊਂਡ ਲਾ ਕੇ ਇੱਥੇ ਇਹ ਚੀਜ਼ਾਂ ਪਾਰਕ ਦੇ ਵਿੱਚ ਕਰਨ।
ਕੋਈ ਇਹਨਾਂ ਦੇ ਕਿਸੇ ਤੋਂ ਕੋਈ ਲਿਖਤੀ ਨੋਟ ਲਿਆ ਹੋਊਗਾ, ਕੋਈ ਪਰਮਿਸ਼ਨ ਤਾਂ?
ਨਾ ਜੀ, ਕੋਈ ਇਹ ਤਾਂ ਉਹ ਪ੍ਰਸ਼ਾਸਨ ਖੜਾ ਜੀ, ਉਹਨਾਂ ਨੂੰ ਪੁੱਛੋ ਤੁਸੀਂ। ਇਹ ਉਹ SHO ਸਾਹਿਬ ਖੜੇ, ਉਹਨਾਂ ਨੂੰ ਪੁੱਛੋ ਵੀ ਸੋਥੋਂ ਕੋਈ ਲਿਖਤੀ ਲਿਆ ਇਹਨਾਂ ਨੇ, ਕਿਸੇ ਤੋਂ, ਕਿਤੋਂ ਮਨਜ਼ੂਰੀ ਲਈ ਹੈ, ਕਿਹੜੇ ਹਾਊਸ ਤੋਂ ਲਈ ਹੈ। ਹਾਂ, ਸਕੂਲ ਹੈਗਾ, ਬਹੁਤ ਵੱਡੇ ਵੱਡੇ ਸਕੂਲ ਹੈ, ਜਾਣਬੁੱਝ ਕੇ ਇੱਥੇ ਕਿਉਂ ਕਰਿਆ ਜਾ ਰਿਹਾ ਹੈ? ਹਾਂ, ਬਹੁਤ ਮਾੜੀ ਗੱਲ ਹੈ ਜੀ ਇਹ ਤਾਂ। ਅਸੀਂ ਤਾਂ ਮੰਗ ਕਰਦੇ ਹਾਂ ਕਿ DC ਸਾਹਿਬ ਨੂੰ ਇਹਨਾਂ ਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਅੱਗੇ ਤੋਂ ਕਿਸੇ ਵੀ ਪਾਰਕ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਾ ਹੋਵੇ।
ਅਸੀਂ ਜਿਹੜੇ ਆ ਬੰਦੇ ਖੜੇ ਆ ਸਾਰੇ, ਸਾਰਿਆਂ ਦਾ ਵਿਊ ਇਹ ਹੈ। ਘੁਮਾਓ ਕੈਮਰਾ, ਕੈਮਰਾ ਘੁਮਾਓ, ਇਹ ਸਾਰਿਆਂ ਦਾ ਵਿਊ ਹੈ।
ਉਹ ਚੱਲ ਸਾਨੂੰ ਅਸੀਂ ਮੁਲਾਜ਼ਮ ਹਾਂ।
ਪਹਿਲੀ ਗੱਲ ਤਾਂ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ ਵੀ ਆਹ ਦਿਨਾਂ 'ਚ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਆਪਦਾ ਪਰਿਵਾਰ ਵਿਛੋੜਤਾ, ਠੀਕ ਹੈ?
ਇਹ ਕੋਈ ਇਹਨਾਂ ਦੇ ਕੱਲਿਆਂ ਦਾ ਵਿਊ ਨਹੀਂ, ਸਭ ਦਾ ਵਿਊ
ਵੀ ਐਡੇ ਤਾਂ ਆਪਣੇ ਉਹ ਦਿਨ ਚੱਲ ਰਹੇ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ 7 ਸਾਲ ਦੇ, ਇਹ ਇੱਥੇ ਆ ਕੇ ਵੀ ਉਹ ਕਰ ਰਹੇ ਆ ਵੀ ਦੂਜੇ ਬੱਚਿਆਂ ਦੇ ਕੀ ਪ੍ਰਭਾਵ ਪਊਗਾ, ਛੋਟੇ ਛੋਟੇ ਬੱਚਿਆਂ ਨੂੰ ਇੱਥੇ ਆ ਕੇ ਨਚਾ ਰਿਹਾ, ਉਹ ਜਿਹੜੀ ਗਲਤ ਚੀਜ਼ ਆ। ਆਪਣਾ ਪੰਜਾਬ 'ਚ ਰਹਿੰਦੇ ਆ, ਇਹ ਗੱਲਾਂ ਇੱਥੇ ਨਹੀਂ ਚੱਲਦੀਆਂ, ਇਹ ਬਹੁਤ ਗਲਤ ਚੀਜ਼ ਆ। ਇਹ ਪੈਲਸ ਬੁੱਕ ਕਰੋ ਆਪਾਂ ਕਿਸੇ
ਬਿਲਕੁਲ, ਕੋਈ ਆਪਦੇ ਸਕੂਲ 'ਚ ਇਹ ਪ੍ਰੋਗਰਾਮ ਕਰ ਲੈਣ। ਅੱਜ ਸਿੱਖ ਕੌਮ ਦੇ ਲਈ ਐਡੇ ਵੱਡਾ ਜਿਹੜਾ ਇਹ ਦਿਨ ਨੇ, ਐਡਾ ਸਦਮੇ ਦੇ ਦਿਨ ਨੇ।
ਹਾਂ, ਸਾਡੇ ਲਈ ਸਦਮੇ ਦਾ ਦਿਨ ਹੈ, ਸਾਡੇ ਲਈ ਬਹੁਤ ਸਦਮੇ ਦਾ ਦਿਨ ਹੈ ਅੱਜ। ਮੈਂ ਤਾਂ ਕਹਿੰਦਾ ਵੀ ਕੌਮ ਤਾਂ ਰੋ ਰਹੀ ਹੈ ਅੱਜ, ਤਰਾਹ ਰਹੀ ਹੈ ਕਿ ਅੱਜ ਜਿਹੜੇ ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਮਤਲਬ ਅੱਜ ਜੇ ਮੈਂ ਕਹੂੰਗਾ ਤੇ ਇਹ ਹਿੰਦੂ ਤੇ ਸਿੱਖਾਂ ਦਾ ਸਾਂਝਾ ਹੀ ਤਿਉਹਾਰ ਹੈ ਸਾਡਾ, ਕਿਉਂਕਿ ਸਾਹਿਬਜ਼ਾਦਿਆਂ ਨੂੰ ਜੇ ਐਡੇ ਐਡਾ ਵੱਡੇ ਝੱਲਣੇ ਪਏ ਤੇ ਉਹ ਗੁਰੂ ਸਾਹਿਬ ਦੇ ਕਰਕੇ ਝੱਲਣੇ ਪਏ। ਪਰ ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਐਡੇ ਦੁੱਖ ਦੇ ਬਾਵਜੂਦ ਤੇ ਇੱਥੇ ਰੰਗ ਰਲੀਆਂ ਮਨਾਈਆਂ ਜਾਂ DJ ਲਾਏ ਜਾ ਰਹੇ ਆ ਖੁਸ਼ੀ।
ਹੈ। ਸਾਲ ਦੇ ਵਿੱਚ 365 ਦਿਨ ਹੁੰਦੇ ਆ, ਇਹ ਇਹਨਾਂ ਦਿਨਾਂ 'ਚ ਕਿਉਂ ਕਰਦੇ? ਜੂਨ 'ਚ ਕਰ ਲੈਣ, ਮਈ 'ਚ ਕਰ ਲੈਣ, ਮਰਜ਼ੀ ਕਰਨ। ਜਦੋਂ ਸਾਡੇ ਸ਼ਹੀਦੀ ਦਿਨ ਆ, ਉਹਨਾਂ ਦਿਨਾਂ ਆ ਕੇ ਕਰਦੇ ਆ। It's wrong.
ਦੇਖੋ, ਕਿਸੇ ਆਪਣੇ ਕਿਸੇ ਧਰਮ ਨਾਲ ਕੋਈ ਉਹ ਨਹੀਂ ਹੈ ਨਾ, ਸਭ ਦਾ ਅਲੱਗ-ਅਲੱਗ ਧਰਮ ਹੈ ਹਨਾ, ਸਭ ਦੀ ਅਲੱਗ-ਅਲੱਗ ਮੰਨਤਾ, ਪਰ ਜੋ ਸਾਡਾ ਧਰਮ ਹੈ, ਜੋ ਸਾਡੇ ਨਾਲ ਦਿਨਾਂ ਦੇ ਵਿੱਚ ਹੋਇਆ, 10 ਦਿਨਾਂ ਦੇ ਵਿੱਚ ਸਾਡਾ ਸਾਰਾ ਪਰਿਵਾਰ ਵਿਛੋੜਿਆ ਗਿਆ ਹਨਾ। ਤੇ ਇੱਥੇ ਆਪਾਂ ਇੱਥੇ ਆ ਕੇ ਜੋ ਵੀ ਜਸ਼ਨ ਮਨਾਉਣਾ, ਇਸ ਟਾਈਮ 'ਚ ਤਾਂ ਲੋਕ ਵਿਆਹ ਵੀ ਨਹੀਂ ਕਰਦੇ ਹਨਾ, ਕੁਝ ਵੀ ਨਹੀਂ ਕਰਦੇ, ਇੱਥੇ ਆ ਕੇ DJ ਲਾਉਣਾ ਤੇ ਨਿੱਕੇ ਨਿੱਕੇ ਜਵਾਕਾਂ ਨੂੰ ਹੁਣੀ ਤੋਂ ਆਹ ਚੀਜ਼ਾਂ ਸਿਖਾਉਣੀਆਂ, ਨਚਾਉਣਾ, ਤੇ ਉਹ ਕੀ ਉਹਨਾਂ ਨੂੰ ਆਪਣੇ ਧਰਮ ਦਾ ਪਤਾ ਲੱਗੂਗਾ, ਆਪਣੇ ਵਡੇਰਿਆਂ ਬਾਰੇ? ਆਪਾਂ ਨੂੰ ਸਾਰਾ ਕੁਝ ਉਹਨਾਂ ਨੂੰ ਭੁਲਾ ਰਹੇ ਆ ਹਨਾ। ਤੇ ਬਹੁਤ ਵੱਡੀ ਉਹ ਗੱਲ ਹੈ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ।
ਬਿਲਕੁਲ, ਇਹਨਾਂ ਕੋਲ ਕੋਈ ਪ੍ਰਸ਼ਾਸਨ ਕਰਨੀ ਕੋਈ ਲਿਖਤੀ ਪੜਤੀ ਕੋਈ ਰਿਸ਼ਤਾ ਲੈ ਗਿਆ ਹੋਊ, ਕਿਉਂਕਿ ਇਹ ਜਿਹੜੇ ਦਿਨ ਹੈ ਇਹ ਸਿੱਖਾਂ ਦੇ ਬਲੂੰਦਰੇ ਹਿਲਦੇ ਜਾਂਦੇ ਨੇ।
ਨਹੀਂ ਜੀ, ਕੋਈ ਲਿਖਤ ਨਹੀਂ। ਇਕੱਲੇ ਸਿੱਖਾਂ ਦੀ, ਸਾਡੇ ਤਾਂ ਪੰਜਾਬ ਦੇ ਵਿੱਚ ਆਹ ਦਿਨਾਂ ਦੇ ਵਿੱਚ ਨਾ ਕੋਈ ਹਿੰਦੂ ਨਾ ਕੋਈ ਸਿੱਖ, ਸਾਡੇ ਤਾਂ ਆਹ ਦਿਨਾਂ 'ਚ ਵਿਆਹ ਹੀ ਨਹੀਂ ਕਰਦਾ। ਜਾ ਕੇ ਦੇਖ ਲਓ, ਜਿਹੜੇ ਪੈਲਸ ਆ ਸਾਰੇ ਵਿਹਲੇ ਪਏ ਆ, ਜਿਹੜੇ ਜਿੰਨੇ ਹਲਵਾਈ ਜਾਂ ਹੋਰ ਆ, ਉਹ ਸਾਰੇ ਕਹਿੰਦੇ ਵੀ ਆਹ ਦਿਨਾਂ 'ਚ ਤਾਂ ਸਾਡੇ ਕੋਲ ਕੋਈ ਪ੍ਰੋਗਰਾਮ ਹੀ ਨਹੀਂ, ਆਹ ਦਿਨਾਂ 'ਚ ਤਾਂ ਅਸੀਂ ਵਿਆਹ ਨਹੀਂ ਕਰਦੇ। ਸਾਡੇ ਜਿਹੜੇ ਸਾਡੇ ਬਜ਼ੁਰਗ ਸੀ, ਉਹ ਤਾਂ ਆਹ ਦਿਨਾਂ 'ਚ ਥੱਲੇ ਪੈਂਦੇ ਸੀ, ਮੰਜੇ ਵੀ ਨਹੀਂ ਸੀ ਡਾਹੁੰਦੇ। ਤੇ ਇਹ ਇੱਥੇ ਦੇਖੋ ਕਿੱਡੀ ਦੁੱਖ ਦੀ ਗੱਲ ਹੈ ਵੀ ਇੱਥੇ ਮਤਲਬ ਡਾਂਸ ਕਰੀ ਜਾਂਦੇ ਆ ਤੇ ਮਤਲਬ ਖੁਸ਼ੀਆਂ ਮਨਾਈ ਜਾ ਰਹੇ ਆ।
ਸਰੰਦੇ ਤਾਂ ਹਾਲੇ ਵੀ ਲੋਕ ਥੱਲੇ ਸੌਂਦੇ ਪੂਰਾ ਮਹੀਨਾ। ਸਰੰਦੇ ਲਾ ਕੇ ਇਸ ਮਹੀਨੇ ਪੂਰਾ ਜੋ ਪੋਹ ਦਾ ਮਨ ਸਾਰਾ ਸਾਰਾ ਪੋਹ ਦੇ ਮਹੀਨੇ ਸਭ ਲੋਕ ਉੱਧਰਲੇ ਥੱਲੇ ਸੌਂਦੇ।
ਪਰ ਕਿੰਨੀ ਦੁੱਖ ਦੀ ਗੱਲ ਹੈ ਕਿ ਬੋਲਦਾ ਨਹੀਂ ਕੋਈ, ਇਹਦੇ ਬੋਲਣ ਵਾਲੇ ਘੱਟ ਹੁੰਦੇ ਨੇ।
ਹਾਂ, ਨਹੀਂ, ਆ ਸਾਰੇ ਹੀ ਬੋਲੀ ਜਾਂਦੇ ਆ ਜੀ ਹੁਣ ਤਾਂ। ਆਹ ਦੇਖੋ, ਸਾਰੇ ਲੋਕ ਹੀ ਐ, ਬੋਲਦੇ ਕਿਉਂ ਨਹੀਂ? ਹੁਣ ਸਾਰੇ ਬੋਲਦੇ ਆ, ਸਾਰੇ। ਆ ਦੇਖੋ, ਕੋਈ ਕਿਸੇ ਦਾ ਮੈਂ ਆਪਾਂ ਕਿਸੇ ਅਸੀਂ ਉਹਨਾਂ ਦਾ ਕੋਈ ਨਿਰਾਦਰ ਨਹੀਂ ਕਰਦੇ। ਅਸੀਂ ਕਹਿੰਦੇ ਆਪਦੇ ਸਕੂਲ 'ਚ ਜਾ ਕੇ ਕਰਨ, ਆਪਦੀ ਸੰਸਥਾ ਉਹਨਾਂ ਦੀਆਂ ਚਰਚਾਂ ਬਣੀਆਂ ਉੱਥੇ ਕਰਨ, ਆਪਦੇ ਸਕੂਲ 'ਚ ਕਰਨ, ਆਪਦੇ ਘਰੇ ਕਰਨ, ਸਾਨੂੰ ਕਿਸੇ ਨਾਲ ਕੋਈ ਭੇਦਭਾਵ ਨਹੀਂ। ਪਰ ਪਬਲਿਕ ਪਲੇਸ ਤੇ ਆ ਕੇ ਇਸ ਤਰ੍ਹਾਂ ਦੇ ਗੱਲ ਕਰਨ ਬਹੁਤ ਬਹੁਤ ਹੀ ਮਤਲਬ ਇਹ ਅਤਕਥਨੀ ਗੱਲ ਹੈ ਜਿਹੜੀ ਕਿ ਸਾਥੋਂ ਝੱਲੀ ਨਹੀਂ ਗਈ, ਬਸ ਸਾਥੋਂ ਦੇਖਿਆ ਨਹੀਂ ਗਿਆ ਇਹ ਕੁਛ।
ਸਭ ਤੋਂ ਪਹਿਲਾਂ ਤਾਂ ਆਪਣੇ ਬੱਚਿਆਂ ਨੂੰ ਦਾਖਲ ਕਿਉਂ ਕਰਾਉਂਦੇ ਹੋ?
ਆਪਦੇ ਬੱਚਿਆਂ ਨੂੰ ਕਰਵਾਉਣਾ ਨਾ।
ਕਿਉਂ ਕਰਾਉਂਦੇ? ਹਟਾਓ ਸਾਰਿਆਂ ਨੂੰ, ਕੱਢੋ ਸਕੂਲਾਂ ਚੋਂ ਬਾਹਰ।
ਸੈਂਟ ਜ਼ੇਵੀਅਰ ਦੇ ਵਿੱਚ ਤੇ ਸੈਂਟ ਜੋਸਫ ਦੇ ਵਿੱਚ 90% ਜੋ ਸਟੂਡੈਂਟਸ ਨੇ ਉਹ ਸਿੱਖਾਂ ਦੇ ਨੇ, ਹਨਾ।
2-2 3-3 ਲੱਖ ਰੁਪਇਆ ਦੇ ਕੇ ਦਾਖਲ ਕਰਾਉਂਦੇ ਆ।
ਅੰਕਲ ਬੋਲ ਰਹੇ ਨੇ, ਜੇ ਅੰਕਲ ਤੁਸੀਂ ਇਹ ਸਟੈਪ ਚੱਕਿਆ ਹੀ ਆ ਨਾ, ਤਾਂ ਫਿਰ ਤੁਸੀਂ ਈਗਰ ਕਰੋ, ਹਨਾ। You should eager your community and fraternity, ਹਨਾ। ਤੁਸੀਂ ਉਸ ਚੀਜ਼ ਨੂੰ ਈਗਰ ਕਰੋ ਵੀ ਆਪਾਂ ਇਹਨਾਂ ਦਾ ਬਾਈਕਾਟ ਕਰੀਏ, ਹਨਾ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਬਾਈਕਾਟ ਹੀ ਕਰਨਾ ਚਾਹੀਦਾ ਨਾ ਇਸ ਦੇ ਵਿੱਚ ਆਪਾਂ ਨੂੰ, ਠੀਕ ਹੈ ਨਾ।
ਨਹੀਂ ਦੇਖੋ, ਨਾ ਨਾ ਨਾ, ਨਹੀਂ, ਸੁਣ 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 ਮੇਰੀ ਗੱਲ, ਬਾਈਕਾਟ ਕਰਨ ਦੀ ਗੱਲ ਨਹੀਂ ਹੈ, ਛੋਟੀ ਜਿਹੀ ਗੱਲ, ਉਹਦੇ ਪਿੱਛੇ ਬਾਈਕਾਟ ਤੱਕ ਨਾ ਜਾਓ।
ਦੇਖੋ, ਜਿੰਨੇ ਵੀ ਸਿੱਖ ਹੈ, ਹਾਂਜੀ ਹਾਂਜੀ ਹਾਂਜੀ,
ਗੱਲ ਹੈ ਵੀ ਉਹਨਾਂ ਨੂੰ ਸਮਝਾਓ ਕਿ ਤੁਸੀਂ ਆਪਦਾ ਸਕੂਲ 'ਚ ਕਰੋ, ਅਸੀਂ ਤੁਹਾਡੇ ਉਲਟ ਥੋੜ੍ਹੀ ਹੈ।
ਆਪਣੀ ਕਿਹੜਾ ਕਿਸੇ ਧਰਮ ਨਾਲ ਕੋਈ
ਬਾਈਕਾਟ ਕਰਨ ਤਾਂ ਬਹੁਤ ਵੱਡੀ ਗੱਲ ਚਲੀ ਗਈ, ਬਾਈਕਾਟ ਕਰਨ ਦੀ ਲੋੜ ਨਹੀਂ ਹੈ।
ਨਹੀਂ ਨਹੀਂ, ਹਾਂਜੀ, ਨਹੀਂ ਨਹੀਂ, ਜੋ ਆਪਣਾ ਦਰ, ਨਹੀਂ ਨਹੀਂ, ਬੱਚੇ ਤਾਂ ਫਿਰ ਵੀ ਸਿੱਖਾਂ ਦੇ ਹੀ ਨੇ ਨਾ, ਬੱਚੇ ਤਾਂ ਫਿਰ ਵੀ ਸਿੱਖਾਂ ਦੇ ਹੀ ਹੈ ਜੀ ਉਹਦੇ ਵਿੱਚ।
ਹਾਂ, ਉਹ ਚਲੋ ਬਾਈਕ ਹੈ
ਹਾਂਜੀ, ਬੱਚੇ ਤਾਂ ਫਿਰ ਵੀ ਸਿੱਖਾਂ ਦੇ ਹੀ ਨੇ।
ਆ ਦੇਖੋ, ਆ ਦੇਖੋ, ਅਸੀਂ ਇਹ ਨਹੀਂ ਕਹਿੰਦੇ ਕੋਈ ਮਾੜੇ ਆ ਸਿੱਖ ਚੰਗੇ ਆ ਜਾਂ ਸਿੱਖ ਮਾੜੇ ਆ ਉਹ ਚੰਗੇ ਆ, ਅਸੀਂ ਇਹ ਗੱਲ ਨਹੀਂ ਹੈ।
25 ਦੀ ਹੈ, ਹਾਂ। ਇਹ ਚ ਸਿੱਖ ਦਾ ਕੋਈ ਮਤਲਬ ਨਹੀਂ ਹੈ ਇਸ ਦੇ ਵਿੱਚ।
ਉਹ ਸਕੂਲ ਕਾਮਨ ਹੈ ਸਾਡੇ ਬੱਚੇ।
These are students just going to be a participate.
ਹਾਂ, ਬਸ ਬਸ, ਹਾਂ, ਆ ਸਾਡੇ
ਇਹ ਚ ਸਿੱਖ ਦਾ, ਹਿੰਦੂ ਦਾ ਕੋਈ ਮਸਲਾ ਹੀ ਨਹੀਂ ਹੈ ਇਸ ਦੇ ਵਿੱਚ। ਨਹੀਂ, ਧਰਮ ਦਾ ਤਾਂ ਕੋਈ ਆਪਣਾ ਕੋਈ ਮਤਲਬ ਨਹੀਂ ਹੈ। These are, excuse me sir, these are students, only student and participating.
ਸਾਨੂੰ ਕੋਈ
ਉਹ ਫਾਇਦਾ ਉਠਾ ਰਹੇ ਆ।
ਉਹ ਤਾਂ ਫਿਰ ਉਹ ਫੈਮਿਲੀਜ਼ ਨੂੰ ਹੀ ਚਾਹੀਦਾ ਨਾ
ਉਹਨਾਂ ਨੇ ਸਕੂਲ ਖੋਲ੍ਹਿਆ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਮੇਰੀ ਗੱਲ ਸੁਣੋ, ਉਹਨਾਂ ਨੇ ਸਕੂਲ ਖੋਲ੍ਹਿਆ ਬੱਚਿਆਂ ਨੂੰ ਪੜ੍ਹਾਉਣ ਵਾਸਤੇ।
ਪੜ੍ਹਾਉਣ ਲਈ, ਡੈਫੀਨੇਟਲੀ।
ਉਹ ਬੱਚਿਆਂ ਨੂੰ ਪੜ੍ਹਾਉਣ, ਨਾ ਕਿ ਉਹ ਆਪਦੇ ਧਰਮ ਦੇ ਪ੍ਰੋਗਰਾਮ ਕਰਵਾਉਣ। ਇਹ ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ।
ਹਾਂਜੀ,
ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਦੇਖਿਆ ਵੀ ਕਿਸੇ ਧਰਮ ਤੋਂ ਉਹ ਤੇ ਪ੍ਰੈਸ਼ਰ ਪਾਇਆ ਜਾਵੇ?
ਪਹਿਲੀ ਗੱਲ ਤਾਂ ਆਪਾਂ ਖੜੇ ਪੰਜਾਬ 'ਚ ਹੈ, ਪੰਜਾਬ 'ਚ ਖੜੇ, ਤੁਸੀਂ ਕਹਿ ਰਹੇ ਹੋ ਵੀ 3
ਡੈਫੀਨੇਟਲੀ
ਇਹ ਬਿਲਕੁਲ ਗਲਤ ਹੈ।
ਲੱਖ ਰੁਪਇਆ ਜਵਾਕ
ਉਸ ਵਿੱਚ ਪੇਰੈਂਟਸ ਨੂੰ ਹੀ
ਇਹ ਨਹੀਂ
ਭਰਦੇ ਆ,
ਚਾਹੀਦਾ ਹੈ।
ਤੁਹਾਡੀ ਇਹ ਗੱਲ ਕਹਿਣੀ ਵੀ ਤੁਸੀਂ ਆਪਦੇ ਬੱਚਿਆਂ
ਸਾਨੂੰ 3 ਲੱਖ ਤਾਂ ਦਿਖ ਗਿਆ, ਸਾਨੂੰ ਉਹ ਨਹੀਂ ਦਿਖਿਆ ਵੀ ਸਾਰਾ ਪਰਿਵਾਰ ਵਾਰਤਾ। ਉਹ 3 ਲੱਖ ਤੋਂ ਵੱਡਾ ਹੋ ਗਿਆ, ਉਹ 3 ਲੱਖ ਤੋਂ ਵੱਡਾ ਹੋ ਗਿਆ।
ਇਹਦੇ ਵਿੱਚ
ਚਲੋ ਚਲੋ, ਨਾ ਨਾ, ਚਲੋ ਕੋਈ ਨਾ।
ਇੱਕ ਮਿੰਟ, ਹਾਂ।
ਵੀ ਉਹ ਸਾਡੇ ਬੱਚਿਆਂ ਤੋਂ ਉਹਨਾਂ ਨੂੰ ਇਹ ਪ੍ਰੋਗਰਾਮ ਨਹੀਂ ਕਰਵਾਉਣੇ ਚਾਹੀਦੇ।
ਮੇਰੇ ਕਹਿਣ ਦਾ ਮਤਲਬ ਹੀ ਹੈ ਨਾ, ਪ੍ਰੋਗਰਾਮ ਨਹੀਂ ਕਰਵਾਉਣਾ ਚਾਹੀਦਾ। ਮੈਂ ਇਹੀ ਕਹਿਣ ਦਾ ਮਤਲਬ ਤੁਸੀਂ ਪੇਰੈਂਟਸ, ਹਾਂਜੀ, ਇਹ ਆਪਣੇ ਪੇਰੈਂਟਸ ਨੂੰ ਹੀ ਚਾਹੀਦਾ।
ਹਾਂ, ਵੀ ਅਸੀਂ ਪੜ੍ਹਾਉਣ ਵਾਸਤੇ ਬੱਚੇ ਲਾਏ ਆ ਉਹਨਾਂ ਕੋਲੇ। ਹਾਂ।